ਦੋਸਤੋ, ਅੱਜ ਪ੍ਰਤਾਪ ਬਾਜਵਾ ਜੀ ਦਾ ਬਿਆਨ ਆਇਆ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਆਮ ਆਦਮੀ ਦੇ ਬੱਤੀ ਵਿਧਾਇਕ ਕਾਂਗਰਸ ਪਾਰਟੀ ਦੇ ਵਿੱਚ ਮੌਜੂਦ ਹੋਣਾ ਚਾਹੁੰਦੇ ਨੇ। ਅੱਜ ਉਹਨਾਂ ਨੇ ਕੀ ਗੱਲ ਆਖੀ? ਉਹਨਾਂ ਨੇ ਕਿਹਾ ਕਿ ਜਿਵੇਂ ਦਲਜੀਤ ਦੋਸਾਂਝ ਦੇ ਸ਼ੋਅ ਲਈ ਪਹਿਲਾਂ ਹੀ ਲੋਕ ਐਡਵਾਂਸ ਬੁਕਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ, ਉਸੇ ਤਰ੍ਹਾਂ ਹੀ ਅੱਜ ਆਮ ਆਦਮੀ ਦੇ ਬੱਤੀ ਵਿਧਾਇਕ, ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਕਾਂਗਰਸ ਦੇ ਵਿੱਚ ਐਡਵਾਂਸ ਬੁਕਿੰਗ ਲਈ ਕੋਸ਼ਿਸ਼ਾਂ ਕਰ ਰਹੇ ਨੇ, ਆਖ ਰਹੇ ਨੇ ਕਿ ਅਸੀਂ ਕਾਂਗਰਸ ਦੇ ਵਿੱਚ ਜਾਣਾ ਹੈ। ਤੇ ਇਸੇ ਗੱਲ ਤੇ ਅੱਜ ਕੁਲਦੀਪ ਧਾਲੀਵਾਲ ਜੀ ਦੇ ਨਾਲ ਗੱਲ ਕੀਤੀ। ਜਦੋਂ ਉਹਨਾਂ ਨੂੰ ਪੁੱਛਿਆ ਕਿ ਇਹ ਗੱਲ ਅੱਜ ਪ੍ਰਤਾਪ ਬਾਜਵਾ ਜੀ ਨੇ ਕਹੀ, ਤਾਂ ਉਹਨਾਂ ਨੇ ਪਤਾ ਕੀ ਠੋਕ ਕੇ ਜਵਾਬ ਦਿੱਤਾ? ਉਹ ਕਹਿੰਦੇ, ਜਿਹੜੇ ਬੰਦੇ ਦੀ ਕਾਂਗਰਸ ਪਾਰਟੀ ਦੇ ਵਿੱਚ ਆਪ ਨਹੀਂ ਕੋਈ ਸੁਣਦਾ, ਉਹ ਸਾਡੀ ਪਾਰਟੀ ਤੇ ਤਵੇ ਲਾ ਰਿਹਾ। ਉਹਨਾਂ ਨੂੰ ਪੁੱਛੋ ਕਿ ਕਿਹੜੇ ਬੰਦੇ ਨੇ, ਕਿਹੜੇ ਬੱਤੀ ਵਿਧਾਇਕ ਨੇ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ। ਪੂਰੀ ਜਾਣਕਾਰੀ ਦੋਸਤੋ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਮੈਂ ਜਸ਼ਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ। ਅੱਜ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪ੍ਰਤਾਪ ਬਾਜਵਾ ਜੀ ਨੇ ਬਿਆਨ ਦਿੱਤੇ ਸੀ ਕਿ ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਕਾਂਗਰਸ ਦੇ ਵਿੱਚ ਸ਼ਾਮਿਲ ਹੋਣ ਲਈ ਐਡਵਾਂਸ ਬੁਕਿੰਗ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤੇ ਜਦੋਂ ਹੀ ਇਹ ਸਵਾਲ ਕੁਲਦੀਪ ਧਾਲੀਵਾਲ ਜੀ ਨੂੰ ਪੁੱਛਿਆ ਜਾਂਦਾ ਹੈ, ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਕੀ ਇਹ ਗੱਲ ਸੱਚ ਹੈ? ਤਾਂ ਉਹਨਾਂ ਦੇ ਦੁਆਰਾ ਇਹ ਗੱਲ ਆਖੀ ਗਈ ਹੈ ਕਿ ਜੋ ਕਾਂਗਰਸ ਪਾਰਟੀ ਦੇ ਪ੍ਰਤਾਪ ਬਾਜਵਾ ਨੇ, ਉਹਨਾਂ ਨੂੰ ਤਾਂ ਆਪਣੀ ਪਾਰਟੀ ਦੇ ਵਿੱਚ ਕੋਈ ਆਪ ਨਹੀਂ ਪੁੱਛਦਾ, ਉਹ ਤਾਂ ਪਤਾ ਨਹੀਂ ਕਿੰਨੇ ਕੁ ਝੂਠ ਬੋਲਦੇ ਨੇ, ਤੇ ਉਹਨਾਂ ਵਿੱਚੋਂ ਜਿਹੜੇ ਝੂਠ ਬੋਲੇ ਨੇ, ਉਹਨਾਂ ਵਿੱਚੋਂ ਇੱਕ ਵੀ ਗੱਲ ਉਹਨਾਂ ਨੇ ਹਾਲੇ ਤੱਕ ਪੂਰੀ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਵੀ ਵਾਅਦਿਆਂ ਦੇ ਤਾਂ ਢੇਰ ਲਾਤੇ ਸੀ, ਵਾਅਦੇ ਇਹਨਾਂ ਨੇ ਇੰਨੇ ਕੀਤੇ, ਇੰਨੇ ਝੂਠ ਬੋਲੇ ਤੇ ਉਹ ਹਜੇ ਤੱਕ ਨਹੀਂ ਪੂਰੇ ਕੀਤੇ। ਤੁਸੀਂ ਜੋ ਸਾਡੇ ਤੇ ਤਵੇ ਲਾ ਰਹੇ ਹੋ, ਤੁਸੀਂ ਆਪਣੀ ਸਰਕਾਰ ਲਈ ਤਾਂ ਵੇਖਦੇ ਨਹੀਂ ਜਿਹੜੀ ਕੁਝ ਸਾਲ ਪਹਿਲਾਂ ਲੰਘ ਗਈ। ਇਹ ਜੋ ਗੱਲਾਂ ਕਹੀਆਂ ਨੇ, ਉਹ ਅੱਜ ਕੁਲਦੀਪ ਧਾਲੀਵਾਲ ਨੇ ਕਹੀਆਂ ਨੇ। ਕੁਲਦੀਪ ਧਾਲੀਵਾਲ ਨੇ ਅੱਗੇ ਕੀ ਕੀ ਕਿਹਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਹਾਨੂੰ ਦੱਸ ਦਈਏ, ਜਦੋਂ ਹੀ ਕੁਲਦੀਪ ਧਾਲੀਵਾਲ ਤੋਂ ਇਹ ਗੱਲਾਂ ਪੁੱਛੀਆਂ ਜਾਂਦੀਆਂ ਨੇ, ਤਾਂ ਉਹਨਾਂ ਦੇ ਦੁਆਰਾ ਜਵਾਬ ਦਿੱਤੇ ਜਾਂਦੇ ਨੇ। ਤੇ ਉਹਨਾਂ ਨੇ ਕਿਹਾ ਕਿ ਇਹ ਜਦੋਂ ਬੱਚੇ ਸੀ, ਪ੍ਰਤਾਪ ਬਾਜਵਾ ਹੋਰੀ ਜਦੋਂ ਬੱਚੇ ਸੀ, ਉਦੋਂ ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਇਹ ਚੀਜ਼ਾਂ ਦੱਸੀਆਂ ਕਿ ਪੁੱਤ, ਉਹ ਤਾਂ ਮਹਾ ਉਹ ਤਾਂ ਮੰਤਰੀ ਸੀ, ਨੇਤਾ ਸੀ। ਤਾਂ ਉਦੋਂ ਉਹਨਾਂ ਦੇ ਮਾਤਾ ਪਿਤਾ ਨੇ ਕਿਹਾ ਕਿ ਤੁਸੀਂ ਤਾਂ ਸਿਰਫ ਕੁਰਸੀਆਂ ਲਈ ਬਣੇ ਹੋ। ਉਹਨਾਂ ਨੂੰ ਇੰਨਾ ਪਿਆਰ ਨਾਲ ਪਾਲਿਆ ਪੋਸਿਆ ਕਿ ਤੁਹਾਡੇ ਲਈ ਤਾਂ ਕੁਰਸੀਆਂ ਧਰੀਆਂ ਪਈਆਂ ਨੇ, ਤੁਸੀਂ ਤਾਂ ਨੇਤਾ ਹੀ ਬਣਨਾ ਹੈ। ਤੇ ਜਦੋਂ ਹੀ ਉਹ ਹੌਲੀ ਹੌਲੀ ਵੱਡੇ ਹੁੰਦੇ ਨੇ, ਉਹਨਾਂ ਦੇ ਦਾਦੇ ਪੜਦਾਦੇ ਵੀ ਮਰ ਚੁੱਕੇ ਹੁੰਦੇ ਨੇ, ਤੇ ਬਾਅਦ ਵਿੱਚ ਹੌਲੀ ਹੌਲੀ ਵੱਡੇ ਹੁੰਦਿਆਂ ਹੁੰਦਿਆਂ ਉਹ ਕੋਸ਼ਿਸ਼ਾਂ ਕਰ ਰਹੇ ਹੁੰਦੇ ਨੇ ਨੇਤਾ ਦੀਆਂ ਕੁਰਸੀਆਂ ਲੈਣ ਦੀਆਂ, ਪਰ ਬਾਅਦ ਵਿੱਚ ਹੁਣ ਤੱਕ ਉਹਨਾਂ ਦੀ ਸੱਤਰ ਪਚੱਤਰ ਸਾਲ ਦੀ ਉਮਰ ਹੋ ਚੁੱਕੀ ਹੈ, ਤਾਂ ਵੀ ਉਹਨਾਂ ਨੂੰ ਕੁਰਸੀ ਨਹੀਂ ਮਿਲਦੀ। ਤੇ ਜਦੋਂ ਹੀ ਉਹ ਕਾਂਗਰਸ ਦੇ ਵਿੱਚ ਕੋਈ ਗੱਲਬਾਤ ਕਰਦੇ ਨੇ ਨਾ, ਕਾਂਗਰਸ ਦੇ ਵਿੱਚ ਜੇਕਰ ਉਹ ਕੋਈ ਗੱਲਬਾਤ ਕਰਦੇ ਨੇ ਪਾਰਟੀ ਦੇ ਵਿੱਚ, ਤਾਂ ਉਹਨਾਂ ਨੂੰ ਜੇਕਰ ਦੋ ਤਿੰਨ ਬੰਦਿਆਂ ਦੀ ਹਾਮੀ ਵੀ ਮਿਲ ਜੇ ਨਾ, ਤੇ ਉਹ ਘਰੇ ਆ ਕੇ ਕਹਿਣ ਲੱਗ ਪੈਂਦੇ ਨੇ, ਦੇਖੋ ਅੱਜ ਅੱਜ ਦੇਖਿਓ ਤੁਸੀਂ ਮੇਰੇ ਪਿੱਛੇ ਕਿੰਨੇ ਬੰਦੇ ਖੜੇ ਨੇ। ਇਹ ਸਾਰੀਆਂ ਗੱਲਾਂ ਅੱਜ ਕੁਲਦੀਪ ਧਾਲੀਵਾਲ ਨੇ ਪ੍ਰਤਾਪ ਬਾਜਵਾ ਨੂੰ ਕਹੀਆਂ। ਤੇ ਪਰ ਬਾਅਦ ਵਿੱਚ ਜੋ ਅੱਜ ਕੁਲਦੀਪ ਧਾਲੀਵਾਲ ਨੇ ਕਿਹਾ, ਕੁਲਦੀਪ ਧਾਲੀਵਾਲ ਕਹਿੰਦੇ ਵੀ ਤੁਸੀਂ ਦੇਖੋ ਜੇ ਇਹ ਆਪ ਹੀ ਹਵਾ ਮਾਰ ਰਹੇ ਨੇ ਨਾ, ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਆਉਣੀ ਹੈ। ਇਹ ਗੱਲ ਉਹਨਾਂ ਨੇ ਭਲਾ ਕਿਉਂ ਆਖੀ?
ਕੁਲਦੀਪ ਧਾਲੀਵਾਲ ਜੀ, ਇਹ ਗੱਲ ਤੁਸੀਂ ਕਿਹੜੇ ਬੇਸ ਤੇ ਕਹਿ ਰਹੇ ਹੋ? ਤੁਸੀਂ ਇਹ ਤਾਂ ਦੇਖੋ ਨਾ ਕਿ ਹਾਲਾਤ ਹਾਲਾਂਕਿ ਤਿੰਨ ਸਾਲ ਆਮ ਆਦਮੀ ਪਾਰਟੀ ਸਰਕਾਰ ਦੇ ਬੀਤ ਚੁੱਕੇ ਨੇ। ਤਿੰਨ ਸਾਲਾਂ ਦੇ ਵਿੱਚ ਉਹਨਾਂ ਨੇ ਅਜਿਹਾ ਕੋਈ ਕੰਮ ਨਹੀਂ ਕੀਤਾ ਜਿਸ ਦੇ ਕਾਰਨ ਲੋਕ ਉਹਨਾਂ ਨੂੰ ਪਸੰਦ ਕਰਦੇ ਹੋਣ। ਜੇਕਰ ਪਸੰਦ ਕਰਦੇ ਹੁੰਦੇ ਤਾਂ ਉਹਨਾਂ ਨੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਾ ਬਣਾਉਂਦੇ। ਜੇ ਉਹਨਾਂ ਨੂੰ ਆਮ ਆਦਮੀ ਪਾਰਟੀ ਇੰਨੀ ਚੰਗੀ ਲੱਗਦੀ ਹੁੰਦੀ ਤਾਂ ਉਹ ਬੀਜੇਪੀ ਸਰਕਾਰ ਨੂੰ ਹੀ ਕਿਉਂ ਬਣਾਉਂਦੇ ਦਿੱਲੀ ਦੇ ਵਿੱਚ? ਹੁਣ ਇਸ ਤੋਂ ਤਾਂ ਇਹ ਗੱਲ ਸਿੱਧੀ ਸਿੱਟਾ ਨਤੀਜਾ ਇਹਦਾ ਸਿੱਧਾ ਨਿਕਲਦਾ ਹੈ ਕਿ ਲੋਕ ਜੋ ਨੇ ਉਹ ਸਰਕਾਰਾਂ ਤੋਂ ਅੱਕ ਚੁੱਕੇ ਨੇ। ਬਸ ਮਜਬੂਰਨ ਉਹਨਾਂ ਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਜਿਤਾਉਣਾ ਪੈਂਦਾ ਹੈ, ਨਹੀਂ ਤਾਂ ਜੋ ਲੋਕ ਨੇ ਉਹਨਾਂ ਸਾਰੀਆਂ ਸਰਕਾਰਾਂ ਤੋਂ ਅੱਕੇ ਨੇ, ਕਿਉਂਕਿ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਗਿਆ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹ ਰਲੀਆਂ ਮਿਲੀਆਂ ਨੇ, ਇੱਕੋ ਥਾਲੀ ਦੀਆਂ ਚੱਟੀਆਂ ਵੱਟੀਆਂ ਨੇ। ਇਹਨਾਂ ਨੇ ਸਾਡੇ ਪੰਜਾਬ ਲਈ ਕੱਖ ਨਹੀਂ ਕਰਨਾ, ਨਾ ਕੀਤਾ ਹੈ ਨਾ ਕਰਨਾ ਹੈ, ਸਿਰਫ ਵਾਅਦਿਆਂ ਦੇ ਢੇਰ ਲਾਉਣੇ ਨੇ। ਇਹਨਾਂ ਨੇ ਪੰਜਾਬ ਵਿੱਚ ਕੱਖ ਨਾ ਕੀਤਾ ਹੈ ਤੇ ਨਾ ਹੀ ਕਰਨਾ ਹੈ, ਬਸ ਵਾਅਦੇ ਕਰ ਦਿੰਦੇ ਨੇ, ਆਹ ਕਰ ਦਾਂਗੇ, ਆਹ ਕਰ ਦਾਂਗੇ। ਹੁਣ ਤੁਸੀਂ ਦੇਖੋ ਭਗਵੰਤ ਮਾਨ ਸਰਕਾਰ ਨੇ ਕੀ ਕੀ ਵਾਅਦੇ ਕੀਤੇ। ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਬੀਬੀਆਂ ਦੇ ਖਾਤਿਆਂ 'ਚ ਪੈਸੇ ਆਇਆ ਕਰਨਗੇ, ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹ ਵੀ ਇੱਥੇ ਆ ਕੇ ਕੰਮ ਕਰਨਗੇ, ਇਹਦੇ ਦੇ ਨਾਲ ਗੋਰੇ ਗੋਰੀਆਂ ਵੀ ਇੱਥੇ ਆਇਆ ਕਰਨਗੇ। ਹੁਣ ਤੁਸੀਂ ਦੱਸੋ, ਇਹ ਆਇਆ ਸਾਰਾ ਕੁਝ ਹੋਏ ਸਾਰਾ ਕੁਝ ਪੂਰਾ? ਨਾ। ਹਾਲਾਂਕਿ ਉਹਨਾਂ ਦੀ ਕਈ ਗੱਲ ਉਲਟੀ ਹੋ ਗਈ। ਉਹਨਾਂ ਨੇ ਕਿਹਾ ਸੀ ਵੀ ਜਿਹੜੇ ਨੌਜਵਾਨ ਆ ਉਹ ਇੱਥੇ ਆਉਣਗੇ, ਆ ਤਾਂ ਗਏ ਆ ਪਰ ਤਰੱਕੀ ਦੇ ਨਾਲ ਨਹੀਂ ਆਏ, ਬੇਇੱਜ਼ਤੀਆਂ ਦੇ ਨਾਲ ਆਏ ਆ। ਤੁਸੀਂ ਦੇਖੋ ਕਿ ਉਹਨਾਂ ਨੂੰ ਟਰੰਪ ਨੇ ਆਪਣੇ ਦੇਸ਼ ਚੋਂ ਧੱਕੇ ਮਾਰ-ਮਾਰ ਕੇ ਕੱਢਿਆ। ਕੱਢਿਆ ਕਿਵੇਂ? ਹੱਥ ਕੜੀਆਂ ਬੇੜੀਆਂ ਲਗਾ ਕੇ। ਉਹ ਵੀ ਹਜੇ ਤੱਕ ਜਿਹੜੇ ਨੌਜਵਾਨ ਉੱਥੇ ਨੇ ਉਹ ਭੁੱਖੇ ਮਰਦੇ ਨੇ, ਚਾਲੀਆਂ ਚਾਲੀਆਂ ਦਿਨਾਂ ਵਿੱਚ ਉੱਥੇ ਕਈਆਂ ਦੀਆਂ ਮੌਤਾਂ ਹੋ ਜਾਂਦੀਆਂ ਨੇ, ਕਈ ਜੰਗਲਾਂ ਦੇ ਵਿੱਚ ਕਈਆਂ ਦੇ ਪਿੰਜਰ ਹੀ ਮਿਲਦੇ ਨੇ। ਉਹ ਵੀ ਪਛਾਣ ਕਿੱਥੋਂ ਹੁੰਦੀ ਆ? ਉਹਨਾਂ ਦੇ ਗੁੱਟਾਂ ਵਿੱਚ ਕੜੇ ਪਏ ਸੀ ਤੇ ਉੱਥੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹ ਪੰਜਾਬ ਦੇ ਸੀ। ਜੇਕਰ ਭਗਵੰਤ ਮਾਨ ਸਰਕਾਰ ਇੰਨੀ ਚੰਗੀ ਹੁੰਦੀ ਤੇ ਜਿਹੜੇ ਨੌਜਵਾਨ ਪੰਜਾਬ ਤੋਂ ਬਾਹਰ ਅਮਰੀਕਾ ਗਏ, ਕੈਨੇਡਾ ਗਏ, ਉਹਨਾਂ ਨੂੰ ਜਾਣ ਦੀ ਕੀ ਲੋੜ ਸੀ? ਉਹਨਾਂ ਨੇ ਇੰਨੇ ਪੈਸੇ ਲਾ ਕੇ ਪਹਿਲਾਂ ਤਾਂ ਉੱਥੇ ਗਏ, ਉੱਥੋਂ ਜਾਣ ਤੋਂ ਬਾਅਦ ਫਿਰ ਉਹ ਫੇਰ ਵਾਪਿਸ ਆਏ ਤੇ ਉਹਨਾਂ ਦੇ ਮਾਪੇ ਹੁਣ ਰੋ ਰਹੇ ਆ। ਰੋ ਇਸ ਕਰਕੇ ਰਹੇ ਆ, ਸਿਸਟਮ ਮਾੜਾ, ਸਰਕਾਰ ਮਾੜੀ ਆ। ਤੇ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਪਤਾ ਕੀ ਕਹਿੰਦੀ? ਸੀਐਮ ਮਾਨ ਕਹਿੰਦੇ ਸਿਸਟਮ ਮਾੜਾ ਤੇ ਦੋਵਾਂ ਤਿੰਨਾਂ ਸਾਲਾਂ 'ਚ ਮੈਂ ਸਿਸਟਮ ਨਹੀਂ ਬਦਲ ਸਕਦਾ। ਭਗਵੰਤ ਮਾਨ ਜੀ, ਜੇਕਰ ਤੁਸੀਂ ਸਿਸਟਮ ਹੀ ਨਹੀਂ ਸੀ ਬਦਲ ਸਕਦੇ ਤੇ ਫਿਰ ਉਦੋਂ ਚੁਟਕੀਆਂ 'ਚ ਗੱਲ ਕਰਨ ਦੀ ਕੀ ਲੋੜ ਸੀ? ਉਹ ਤਾਂ ਤੁਸੀਂ ਕਹਿੰਦੇ ਸੀ ਵੀ ਜਦੋਂ ਮੇਰੇ ਹੱਥ ਸਰਕਾਰ ਆ ਗਈ, ਜਦੋਂ ਸਾਡੀ ਸਰਕਾਰ ਆ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਤੁਸੀਂ ਤਾਂ ਪਹਿਲਾਂ ਵੇਖਣ ਨੂੰ ਤਰਸੋਗੇ ਪਹਿਲਾਂ ਵਾਲਾ ਪੰਜਾਬ। ਤੁਸੀਂ ਤਾਂ ਕਹੋਗੇ ਭਗਵੰਤ ਮਾਨ ਸਰਕਾਰ ਦੀ ਇੰਨਾ ਬਦਲਾਅ ਲਿਆਤਾ, ਇੰਨਾ ਇਨਕਲਾਬ ਲਿਆਤਾ। ਭਗਵੰਤ ਮਾਨ ਸਰਕਾਰ ਤਾਂ ਆਪ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਇਨਕਲਾਬ ਦੀਆਂ ਗੱਲਾਂ ਕਰਦੇ ਸੀ। ਮੈਨੂੰ ਲੱਗਦਾ, ਆਪਾਂ ਨੂੰ ਲੱਗਦਾ ਨਾ ਵੀ ਇਹਨਾਂ ਨੂੰ ਇਨਕਲਾਬ ਦਾ ਅਸਲ ਮਤਲਬ ਹੀ ਨਹੀਂ ਪਤਾ ਵੀ ਇਨਕਲਾਬ ਹੁੰਦਾ ਕੀ ਆ। ਜੇ ਇਨਕਲਾਬ ਦਾ ਮਤਲਬ ਹੀ ਪਤਾ ਹੁੰਦਾ ਤਾਂ ਅੱਜ ਨੂੰ ਇਹਨਾਂ ਨੇ ਇਨਕਲਾਬ ਲੈ ਕੇ ਆਉਣਾ ਸੀ। ਇਨਕਲਾਬ ਕੱਲਾ ਪੱਗਾਂ ਬੰਨ੍ਹਣ ਨਾਲ ਨਹੀਂ ਹੁੰਦਾ, ਇਨਕਲਾਬ ਦੇ ਲਈ ਸੱਤਾ ਬਦਲਣੀ ਪੈਂਦੀ ਆ, ਜੋ ਕਿ ਭਗਵੰਤ ਮਾਨ ਸਰਕਾਰ ਤਾਂ ਕਹਿ ਦਿੰਦੇ ਨੇ ਇਹ ਤਾਂ ਸਿਸਟਮ ਦੀ ਗਲਤੀ ਆ, ਇਹ ਤਾਂ ਸਿਸਟਮ ਗਲਤ ਆ, ਮੈਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂਗਾ। ਹੁਣ ਅੱਜ ਕੁਲਦੀਪ ਧਾਲੀਵਾਲ ਜੀ ਨੇ ਬਿਆਨ ਦਿੱਤਾ, ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਫੇਰ ਆ ਜੂਗੀ, ਆਮ ਆਦਮੀ ਪਾਰਟੀ ਫੇਰ ਵਾਪਿਸ ਆ ਜੂਗੀ।
ਹੁਣ ਉਹਨਾਂ ਤੋਂ ਇਹ ਚੀਜ਼ ਪੁੱਛਣ ਵਾਲੀ ਆ ਕਿ ਕਿਹੜੇ ਬੇਸ ਤੇ ਆਊਗੀ? ਕੀ ਲੋਕਾਂ ਨੂੰ ਤੁਹਾਡੀ ਸਰਕਾਰ ਬਾਹਲੀ ਚੰਗੀ ਲੱਗਦੀ ਹੈ? ਉਹਨਾਂ ਨੂੰ ਉਹਨਾਂ ਦੇ ਦਿਲ ਵਿੱਚ ਤੁਹਾਡੇ ਲਈ ਬਾਹਲਾ ਸਤਿਕਾਰ ਆ? ਧਾਲੀਵਾਲ ਜੀ, ਸਰਕਾਰਾਂ ਤੋਂ ਤਾਂ ਸਾਰੇ ਲੋਕ ਅੱਕੇ ਪਏ ਆ। ਇਹਨਾਂ ਨੂੰ ਤਾਂ ਮਜਬੂਰਨ ਮਜਬੂਰਨ ਇਹਨਾਂ ਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਜਿਤਾਉਣਾ ਪੈਂਦਾ ਏ। ਹਾਲਾਂਕਿ ਸਾਰੀਆਂ ਸਰਕਾਰਾਂ ਦਾ ਲੋਕਾਂ ਨੂੰ ਪਤਾ ਏ, ਕਿਉਂਕਿ ਸਾਰੀਆਂ ਸਰਕਾਰਾਂ ਹੀ ਇੱਕੋ ਥਾਲੀ ਦੀਆਂ ਚੱਟੀਆਂ ਵੱਟੀਆਂ ਨੇ, ਸਾਰੀ ਮਿਲੀ ਭੁਗਤ ਇਹਨਾਂ ਨੇ ਕਰਨੀ ਹੁੰਦੀ ਆ। ਪਹਿਲਾਂ ਸਰਕਾਰਾਂ ਨੇ ਢੇਰ ਲਾ ਦੇਣੇ ਹੁੰਦੇ ਆ, ਆਹ ਕਰ ਦਾਂਗੇ, ਉਹ ਕਰ ਦਾਂਗੇ, ਆਹ ਬਦਲਾਅ ਆਜੂ, ਆਹ ਇਨਕਲਾਬ ਆਜੂ। ਆਹ ਦੇਖ ਲਓ, ਹਜੇ ਤੱਕ ਨਹੀਂ ਕੋਈ ਬਦਲਾਅ ਆਉਂਦਾ। ਭਗਵੰਤ ਮਾਨ ਸਰਕਾਰ ਨੇ ਬੀਬੀਆਂ ਨੂੰ ਕਿਹਾ ਵੀ ਤੁਹਾਡੇ ਖਾਤੇ ਵਿੱਚ ਪੈਸੇ ਆਇਆ ਕਰਨਗੇ। ਬੀਬੀਓ, ਤੁਹਾਨੂੰ ਵੀ ਤਾਂ ਪਤਾ ਤਿੰਨ ਸਾਲ ਹੋ ਗਏ, ਕਿਹੜੇ ਖਾਤੇ 'ਚ ਪੈਸੇ ਆ ਗਏ? ਜੇ ਖਾਤੇ 'ਚ ਪੈਸੇ ਆਏ ਹੁੰਦੇ, ਪੰਜਾਬ ਦੀਆਂ ਬੀਬੀਆਂ ਨੂੰ ਇਹ ਚੀਜ਼ ਦਾ ਪਤਾ ਹੁੰਦਾ, ਤੇ ਅੱਜ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਦੀ ਥਾਂ ਤੇ ਅੱਜ ਆਮ ਆਦਮੀ ਪਾਰਟੀ ਨਾ ਹੁੰਦੀ। ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਪੰਜਾਬ 'ਚ ਵਾਅਦੇ ਕੀਤੇ, ਪੰਜਾਬ ਦੀ ਸਰਕਾਰ ਨੂੰ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਆਪਣੇ ਇੰਨਾ ਪਿੱਛੇ ਲਾਇਆ, ਇੰਨੇ ਗੱਲਾਂ ਦੇ ਢੇਰ ਲਾਏ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਕਾਰੋਬਾਰ ਚਲਾ ਦਿਆਂਗੇ, ਨੌਜਵਾਨ ਇੱਕ ਭੁੱਖੇ ਨਹੀਂ ਮਰਨਗੇ, ਨੌਕਰੀਆਂ ਦੇ ਦਿਆਂਗੇ, ਬੀਬੀਆਂ ਦੇ ਖਾਤੇ 'ਚ ਪੈਸੇ ਪਾ ਦਾਂਗੇ। ਇਹ ਚੀਜ਼ਾਂ ਉਹਨਾਂ ਨੇ ਇੰਨੇ ਵਾਅਦੇ ਕੀਤੇ ਤੇ ਪੂਰਾ ਉਹਨਾਂ ਨੇ ਇੱਕ ਵੀ ਨਹੀਂ ਕੀਤਾ। ਹਾਲਾਂਕਿ ਜਿਹੜੇ ਉਹਨਾਂ ਦੇ ਕੜਛੇ ਚਮਚੇ ਨੇ, ਉਹ ਪਤਾ ਕੀ ਕਹਿੰਦੇ ਨੇ? ਤੁਸੀਂ ਉਹਨਾਂ ਦੇ ਵੇਖੋ ਤਾਂ ਸਹੀ, ਉਹਨਾਂ ਨੇ ਕਿੰਨੀਆਂ ਸਹੂਲਤਾਂ ਦੇ ਦਿੱਤੀਆਂ, ਕਿੰਨੇ ਬਿਜਲੀ ਦੇ ਬਿੱਲ ਮਾਫ ਕਰਤੇ। ਹਾਲਾਂਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਕਿ ਜਿਹੜਾ ਭਾਈ ਤੁਸੀਂ ਕਮਾਉਂਦੇ ਹੋ, ਖਾਂਦੇ ਹੋ, ਤੇਲ ਵੀ ਪਵਾਉਂਦੇ ਹੋ ਆਪਣੇ ਸਾਧਨ ਵਿੱਚ, ਉਹਦੇ ਤੇ ਵੀ ਉਹਦੇ ਤੇ ਵੀ ਉਹਨਾਂ ਦਾ ਟੈਕਸ ਹੁੰਦਾ ਹੈ ਤੇ ਉਹ ਟੈਕਸ ਜਾਂਦਾ ਹੀ ਸਰਕਾਰਾਂ ਕੋਲੇ ਆ, ਤੇ ਉਹਨਾਂ ਟੈਕਸਾਂ ਦੇ ਨਾਲ ਹੀ ਉਹ ਸਾਰੇ ਬਿੱਲ ਮਾਫ ਕਰ ਦਿੰਦੇ ਆ ਜੀ। ਤਾਂ ਉਹਨਾਂ ਦੇ ਚਮਚੇ ਕੜਛੀਆਂ ਉਹਨਾਂ ਦੇ ਗੁਣ ਗਾਉਣ ਲੱਗ ਜਾਂਦੇ ਆ, ਕਹਿਣ ਲੱਗ ਪੈਂਦੇ ਆ ਕਿ ਸਾਡੇ ਆਏ ਆ, ਸਾਡੀ ਸਰਕਾਰ ਆਏ ਆ। ਹੁਣ ਤੁਸੀਂ ਦੇਖੋ ਕਿ ਅੱਜ ਜੋ ਕੁਲਦੀਪ ਧਾਲੀਵਾਲ ਨੇ ਕਿਹਾ, ਉਹਨਾਂ ਨੇ ਕਿਹਾ ਵੀ ਜਿਹੜੇ ਕੇਜਰੀਵਾਲ, ਅਰਵਿੰਦ ਕੇਜਰੀਵਾਲ ਆ, ਉਹ ਤੇ ਭਗਵੰਤ ਮਾਨ ਪੂਰੇ ਪਹਾੜ ਵਾਂਗੂ ਖੜੇ ਆ, ਲੋਕਾਂ ਨੂੰ ਇੰਨੀਆਂ ਸਹੂਲਤਾਂ ਦੇ ਰਹੇ ਆ ਵੀ ਤੁਸੀਂ ਦੇਖੋਗੇ ਬਿਜਲੀ ਦੇ ਬਿੱਲ ਉਹਨਾਂ ਨੇ ਮਾਫ ਕਰਤੇ, ਨਵੇਂ ਪੁਲ ਉਹਨਾਂ ਨੇ ਬਣਾਤੇ, ਨਹਿਰਾਂ ਉਹਨਾਂ ਨੇ ਬਣਾਤੀਆਂ। ਭਗਵੰਤ ਮਾਨ ਸਰਕਾਰ ਜੀ, ਜਿਨ੍ਹਾਂ ਦੀ ਲੋਕਾਂ ਨੂੰ ਲੋੜ ਆ ਉਹ ਕੰਮ ਤਾਂ ਤੁਸੀਂ ਕੀਤੇ ਨਹੀਂ, ਜਿਨ੍ਹਾਂ ਦੀ ਲੋੜ ਨਹੀਂ ਉਹ ਕੰਮ ਕਰਕੇ ਤੁਸੀਂ ਢੇਰ ਲਾਈ ਜਾਂਦੇ। ਢੇਰ ਵੀ ਕੀ ਲਾਏ ਆ, ਇੰਨਾ ਕੰਮ ਤਾਂ ਤੁਸੀਂ ਕੀਤਾ ਹੀ ਨਹੀਂ। ਜੇ ਤਿੰਨ ਸਾਲਾਂ ਦੇ ਵਿੱਚ ਸਿਸਟਮ ਹੀ ਨਹੀਂ ਸੀ ਬਦਲ ਸਕਦੇ, ਤਿੰਨ ਸਾਲ ਹੋ ਗਏ ਤੁਹਾਨੂੰ, ਦਿਨ ਤਾਂ ਤੁਸੀਂ ਕਿਹਾ ਸੀਗਾ ਵੀ ਚੁਟਕੀਆਂ ਦੇ ਵਿੱਚ ਸਾਰਾ ਸਿਸਟਮ ਬਦਲ ਦਾਂਗੇ, ਤੇ ਹੁਣ ਫਿਰ ਬਦਲਿਆ ਕਿਉਂ ਨਹੀਂ? ਬਾਕੀ ਦੋਸਤੋ, ਮੈਂ ਤਾਂ ਤੁਹਾਡੇ ਨਾਲ ਖਬਰ ਸਾਂਝੀ ਕਰਨੀ ਸੀ, ਤੁਹਾਡੇ ਨਾਲ ਕਰ ਚੁੱਕੇ ਆ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।